ਕੀ ਨਾਮ ਹੈ ਜੀ?
ਮੇਰਾ ਨਾਮ ਰਾਜਕੁਮਾਰ ਹੈ।
ਰਾਜਕੁਮਾਰ ਜੀ, ਇੱਕ ਕੀ ਗੱਲ ਹੋਈ ਤੁਹਾਡੇ?
ਇੱਦਾਂ ਜੀ, ਬੇਟਾ ਕੋਈ ਸਵਾ ਕੁ ਤਿੰਨ ਵਜੇ ਆਇਆ ਸੀਗਾ, ਰਾਹੁਲ ਹੈ ਬੇਟਾ ਦਾ ਨਾਮ, ਤੇ ਇੱਥੇ ਆਇਆ ਸੀਗਾ ਬਾਹਰ। ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ, ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਕਿਹਾ ਯਾਰ ਉਹ ਕੰਮ ਨਹੀਂ ਕਰਕੇ ਆਇਆ। ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾ 'ਚ ਪਈ ਹੈ, ਉਹ ਲੈ ਕੇ ਆਇਆ। ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਉਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ। ਉਹ ਉਹ ਕਹਿੰਦਾ ਮੈਂ ਹੁਣੀ ਜਾਂਦਾ। ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ ਦੋ ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ, ਬੋਤਲਾਂ ਵਾਲੀ ਗਲੀ ਕਰਨੀ ਹੈ, ਤੇ ਉੱਥੇ ਐਕਟਿਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ। ਤੇ ਮੈਨੂੰ ਉਹਨੇ ਫਿਰ ਬਾਅਦ ਚ ਉਹ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਉਹਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ ਪੰਜ ਲੱਖ ਰੁਪਏ, ਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹਦੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਹੈ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ। ਤੇ ਫਿਰ ਜਾ ਕੇ ਸਾਡੇ ਤਾਂ ਘਬਰਾਹਟ ਹੋ ਗਈ, ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਇਹ ਹੋ ਕਿਵੇਂ ਗਿਆ। ਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ।
ਨੇ ਪੰਜ ਲੱਖ ਰੁਪਏ ਬੈਂਕ ਚੋਂ ਕਢਾ ਕੇ ਲਿਆਇਆ ਸੀਗਾ ਜੀ?
ਬੈਂਕ 'ਚੋਂ ਜੀ, ਛੋਟੀ ਬਾਰਾਂ ਜਿਹੜੀ ਪੀ ਐਨ ਬੀ ਬੈਂਕ ਬ੍ਰਾਂਚ ਹੈਗੀ, ਉੱਥੋਂ ਲੈ ਕੇ ਆਇਆ ਸੀਗਾ ਇਹ।
ਤੇ ਜਿਹੜੇ ਫੋਟੋ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ?
ਬਿਲਕੁਲ ਉਹੀ ਪੇਮੈਂਟ ਸੀਗੀ ਜੀ।
ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਲਿਖਾਈ ਹੈ?
ਲਿਖਾਤੀ ਜੀ ਕੰਪਲੇਂਟ।
ਕੀ ਕਹਿੰਦੇ ਜੀ ਪੁਲਿਸ ਵਾਲੇ?
ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ, ਉਹ ਸਾਰੇ ਟੰਟੋਲ ਰਹੇ ਨੇ ਉੱਥੇ ਦੇ। ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।
ਮੈਂ ਬਲਵੰਤ ਰਾਏ, ਸਾਬਕਾ ਐਮਸੀ, ਔਰ ਮੇਰੇ ਨਾਲ ਨੱਥੂ ਰਾਮ, ਸਾਬਕਾ ਐਮਸੀ ਬੈਠੇ ਨੇ ਔਰ ਸਾਡੇ ਏਰੀਏ ਦੇ ਕੁਝ ਮੋਤਬਰ ਬੰਦੇ ਬੈਠੇ ਨੇ। ਅੱਜ ਕਰੀਬ ਕੋਈ ਸਵਾ ਤਿੰਨ ਵਜੇ ਰਾਜਕੁਮਾਰ ਦਾ ਮੁੰਡਾ ਰਾਹੁਲ ਜਿਹੜਾ ਹੈ, ਉਹ ਬੈਂਕ ਤੋਂ ਪੰਜ ਲੱਖ ਰੁਪਏ ਦੀ ਪੇਮੈਂਟ ਕਢਾ ਕੇ ਲਿਆਇਆ ਕੈਸ਼। ਜਦੋਂ ਉਹਨੂੰ ਜਿਹੜੀ ਪੇਮੈਂਟ ਦੇਣੀ ਨਾ ਕਿਸੇ ਨੂੰ, ਉਸਨੂੰ ਫੋਨ ਮਾਰਿਆ ਵੀ ਤੇ ਉੱਥੇ ਆ ਕੇ ਮੇਰੇ ਤੋਂ ਪੇਮੈਂਟ ਲੈ ਜਾ। ਇੱਥੇ ਆਪਣੇ ਰਾਗੋ ਅਹ, ਤੋਪਖਾਨਾ ਮੋੜ ਪਾ ਕੇ ਬਹਿ ਗਿਆ। ਦਸ ਮਿੰਟ ਬੈਠਿਆ, ਉਹ ਆਇਆ ਨਹੀਂ। ਆਉਂਦੇ ਸਾਰ ਇਹਦੇ ਘਰ ਆ ਗਿਆ। ਰਾਜੂ ਨੇ ਕਹਿ ਦਿੱਤਾ ਵੀ ਮੈਂ ਤੈਨੂੰ ਇੱਕ ਕੰਮ ਕਿਹਾ ਸੀਗਾ, ਤੂੰ ਗਿਆ ਨਹੀਂ। ਉਹਨਾਂ ਨਾਲ ਦੀ ਨਾਲ ਬੋਤਲਾਂ ਵਾਲੀ ਗਲੀ ਚ ਇੱਥੇ ਟਿਊਬਵੈੱਲ ਦੇ ਸਾਹਮਣੇ ਚਲਾ ਗਿਆ। ਆਪਣੀ ਐਕਟਿਵਾ ਉੱਥੇ ਖੜੀ ਕਰਕੇ ਗਲੀ ਦੇ ਵਿੱਚ ਗਿਆ ਹੀ ਹੈ, ਪਿੱਛੋਂ ਪਤਾ ਨਹੀਂ ਅਣਪਛਾਤਾ ਬੰਦਾ ਕਿਹੜਾ ਆਇਆ, ਟੋਪੀ ਜਿਹੀ ਲਾ ਰੱਖੀ ਉਹਨੇ, ਕੈਮਰੇ 'ਚ ਆ ਗਿਆ ਸਾਰਾ ਕੁਝ। ਉਹਨੇ ਆਪਣੀ ਮਾਸਟਰ ਚਾਬੀ ਨਾਲ ਐਕਟਿਵਾ ਦੀ ਡਿੱਗੀ ਖੋਲੀ, ਉਹ ਤੋਂ ਪੂਰਾ ਪੈਕਟ ਕੱਢ ਕੇ ਪੰਜ ਲੱਖ ਦਾ ਉਹ ਜਾ ਰਿਹਾ ਸਿੱਧਾ ਹੀ, ਉਹ ਸਾਰੀ ਐਕਟਿਵਾ ਦੇਖ ਲਿਆ ਸੀ।
ਪ੍ਰਧਾਨ ਜੀ, ਗੱਲ ਕਰੀਏ ਇੱਕ ਮਹੀਨੇ 'ਚ ਕਾਫੀ ਜ਼ਿਆਦਾ ਇਹ ਵਾਰਦਾਤਾਂ ਹੋਏ ਤੋਪਖਾਨਾ ਮੋੜ ਦੇ ਵਿੱਚ ਹੋ ਚੁੱਕੀਆਂ ਨੇ। ਕਾਫੀ ਭੀੜ ਵਾਲਾ ਇਲਾਕਾ ਹੈਗਾ, ਸਰੇਆਮ ਦਿਨ ਦਿਹਾੜੇ ਦੇ ਵਿੱਚ ਅੱਡਾ ਚੋਰੀ ਹੈ। ਕੀ ਕਹਿਣਾ ਚਾਹੋਗੇ, ਪ੍ਰ- ਪ੍ਰਸ਼ਾਸਨ ਦੀ ਨਲਾਇਕੀ ਹੈ ਜਾਂ ਪੁਲਿਸ ਦੀ ਇਹਦੀ ਨਲਾਇਕੀ ਹੈ, ਜਿਹੜਾ ਸਰੇਆਮ ਜਿਹੜਾ ਦਿਨ ਦਿਹਾੜੇ ਕਈ ਵਾਰਦਾਤਾਂ ਪਿਛਲੇ ਇੱਕ ਮਹੀਨੇ 'ਚ ਹੋ ਚੁੱਕੀਆਂ?
ਇਹ ਇੱਕ ਮਹੀਨਾ ਨਹੀਂ ਹੈ ਜੀ, ਘੱਟੋ ਘੱਟ ਛੇ ਮਹੀਨੇ ਤੋਂ ਇਸ ਤਰ੍ਹਾਂ ਦੀ ਵਾਰਦਾਤ ਲਗਾਤਾਰ ਹੋ ਰਹੀ ਹੈ। ਇਹ ਵਿਚਾਰੇ ਅਨਪੜ੍ਹ ਔਰ ਗਰੀਬ ਬੰਦੇ ਹੈ, ਕਈ ਤੇ ਰਿਪੋਰਟ ਲਿਖਾ ਕੇ ਨਹੀਂ ਆਉਂਦੇ। ਕਈਆਂ ਦਾ ਮੋਬਾਈਲ ਹੱਥ ਦੇ ਅੰਦਰ ਹੁੰਦਾ ਖੜਾ, ਵਿਚਾਰਾ ਸ਼ਾਮ ਨੂੰ ਖੜਾ ਹੁੰਦਾ ਇੱਥੇ, ਹੱਥ ਦੇ ਅੰਦਰ ਮੋਬਾਈਲ ਖੋਹ ਕੇ ਨੱਠ ਜਾਂਦਾ ਹੈ। ਇੱਕ ਦੀ ਮੋਟਰਸਾਈਕਲ ਚੱਕ ਕੇ ਲੈ ਗਏ, ਇੱਕ ਦਾ ਦਰਵਾਜ਼ਾ ਖੁਲਾ ਕੇ ਚੈਨ ਕੱਢ ਕੇ ਲੈ ਗਏ। ਵਾਰਦਾਤਾਂ ਇੰਨੀਆਂ ਹੈ ਕਿ ਮੈਂ ਸਾਰੀਆਂ ਦੱਸਣ ਲੱਗ ਜਾਂ, ਔਰ ਪੁਲਿਸ ਦੇ ਅੰਦਰ ਰਿਪੋਰਟ ਜਿਹੜੀ ਕੰਪਲੀਟ ਹੋਈ ਹੈ, ਉਹ ਪੰਦਰਾਂ ਵੀਹ ਕੰਪਲੇਂਟ ਹੈ। ਔਰ ਅਸੀਂ ਬਾਰ-ਬਾਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪੁਲਿਸ ਪੁਲਿਸ ਤੋਂ ਮੰਗ ਕਰਦੇ ਹਾਂ ਵੀ ਇੱਥੇ ਪੱਕੇ ਤੌਰ ਤੇ ਨਾਕਾ ਲਾਇਆ ਜਾਏ, ਦਸ ਬਾਰਾਂ ਪੁਲਿਸ ਵਾਲੇ ਖੜੇ ਹੋਣ, ਤਾਂ ਜੋ ਇਸ ਇਲਾਕੇ ਨੂੰ ਪੂਰੀ ਨਿਗਰਾਨੀ ਹੋਵੇ।
ਲੱਗਦਾ ਨਹੀਂ ਕੁਛ ਹੀ ਦੂਰ ਤੇ ਜਿਹੜੇ ਆ ਪੁਲਿਸ ਚੌਕੀ ਹੈਗੀ ਆ, ਵੱਡਾ ਸਾਰਾ ਇੱਕ
ਕੋਈ ਨਹੀਂ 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 ਉਹਨਾਂ ਨੂੰ ਫੁਰਸਤ ਹੀ ਨਹੀਂ ਹੈ। ਠੇਕਿਆਂ ਦੇ ਅੱਗੇ ਜਿਹੜੇ ਬੰਦੇ ਖੜੇ ਹੈ, ਉਹਨਾਂ ਨੂੰ ਹਟਾਉਣ ਦੀ ਫੁਰਸਤ ਨਹੀਂ ਹੈ। ਪੁਲਿਸ ਵਾਲੇ ਉਹਨਾਂ ਨੂੰ ਤਾਂ ਆਪ ਲੈਂਦੇ ਹੈ। ਔਰ ਇੱਧਰ ਜਾਈ ਕਿਲਾ ਚੌਂਕ ਨੂੰ ਰਿਪੋਰਟ ਕਰਾਈਏ। ਇੱਕ ਤਾਂ ਇਹ ਗੰਦਾ ਨਾਲਾ ਜਿਹੜਾ ਹੈ, ਅੱਧਾ ਹਿੱਸਾ ਸਾਡਾ ਡਿਵੀਜ਼ਨ 'ਚ ਪੈਂਦਾ ਹੈ, ਅੱਧਾ ਹਿੱਸਾ ਸਾਡਾ ਕਤਵਾਲੀ 'ਚ ਪੈਂਦਾ ਹੈ। ਔਰ ਇਹ ਅਨਪੜ੍ਹ ਬੰਦੇ ਇੱਧਰ ਰਾਘੋ ਮਾਜਰਾ ਚੋਰੀ ਹੁੰਦੀ ਹੈ, ਕਤਵਾਲੀ ਜਾਂਦੇ ਆ, ਕਤਵਾਲੀ ਵਾਲੇ ਕਹਿੰਦੇ ਡਿਵੀਜ਼ਨ ਜਾਓ ਜੀ। ਉਹ ਜਦੋਂ ਡਿਵੀਜ਼ਨ ਜਾਂਦੇ ਆ, ਕਹਿੰਦੇ ਇਹ ਫਿਰ ਸਾਡੇ ਕੋਲ ਇਲਾਕਾ ਨਹੀਂ ਹੈ ਜੀ, ਕਤਵਾਲੀ ਜਾਓ ਜੀ।
ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕਰੋਗੇ ਤੁਸੀਂ ਇਸ ਏਰੀਏ ਬਾਰੇ ਵੀ, ਮਤਲਬ ਕਿ ਅ, ਲਗਾਤਾਰ ਜਿਹੜੀਆਂ ਇੱਥੇ ਲ- ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾਂਦੀਆਂ ਨੇ, ਪੂਰਾ ਭੀੜ ਭਾੜ ਵਾਲਾ ਇਲਾਕਾ ਹੈ।
ਘੱਟੋ ਘੱਟ ਇੱਕ ਸਾਲ ਤੱਕ ਕਰਦੇ ਰਹੇ ਹਾਂ ਜੀ, ਔਰ ਇੱਕ ਸਾਲ ਤੋਂ ਅਸੀਂ ਕਹਿੰਦੇ ਰਹੇ ਹਾਂ ਵੀ ਸਾਡੀ ਯਾਤਰਾਵਾਂ ਨਿਕਲਦੀ ਹੈ, ਗੁਰੂ ਆਪਣੇ ਅ, ਗਣੇਸ਼ ਉਤਸਵ ਦੀ ਯਾਤਰਾ ਨਿਕਲਦੀ ਹੈ, ਸਾਨੂੰ ਸਿਕਿਉਰਿਟੀ ਵੀ ਨਹੀਂ ਦਿੱਤੀ ਜਾਂਦੀ। ਔਰ ਗਿਆਰਾਂ ਗਿਆਰਾਂ ਦਿਨ ਅਸੀਂ ਇੱਥੇ ਗਣੇਸ਼ ਉਤਸਵ ਮਨਾਉਂਦੇ ਹਾਂ, ਉਹਨਾਂ ਦੀ ਪੂਜਾ ਪਾਠ ਕਰਦੇ ਹਾਂ, ਪੁਲਿਸ ਦਾ ਕੋਈ ਪਹਿਰਾ ਨਹੀਂ ਹੁੰਦਾ। ਲਿਖ ਕਰਕੇ ਐਸਐਸਪੀ ਸਾਹਿਬ ਨੂੰ ਵੀ ਦੇ ਕੇ ਆਉਂਦੇ ਹਾਂ, ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਔਰ ਇੱਥੇ ਸਾਰੀ ਜਿਹੜੀ ਲੋਕੈਲਿਟੀ ਹੈ, ਉਹ ਕੰਮਕਾਰ ਬੰਦੇ ਬੈਠੇ ਹੈ, ਗਰੀਬ ਆਦਮੀ ਹੈ, ਔਰ ਚੰਦ ਬੰਦਿਆਂ ਕੋਲ ਪੈਸਾ ਆਇਆ ਹੈ, ਉਹ ਬਾਹਰ ਦੀ ਮਿਹਨਤ ਕਰਕੇ ਐਗਜ਼ੀਬਿਸ਼ਨ ਲਾ ਕੇ ਉਹ ਪੈਸਾ ਕਮਾ ਰਹੇ ਹੈ। ਔਰ ਅੱਜ ਇੰਨੇ ਡਾਕੇ ਹੋ ਰਹੇ ਹੈ, ਖੋਹ ਹੋ ਰਹੀ ਹੈ, ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ।
ਕਿਸੇ ਨੂੰ ਕਿਸੇ ਦਾ ਡਰ ਹੀ ਨਹੀਂ ਹੈ, ਖੌਫ ਹੀ ਨਹੀਂ ਹੈ, ਸਰਕਾਰ ਦਾ ਖੌਫ ਨਹੀਂ ਹੈ।